ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਸਾਰਿਆਂ ਦਾ? ਉਮੀਦ ਹੈ ਤੁਸੀਂ ਬਹੁਤ ਵਧੀਆ ਹੋਵੋਗੇ। ਸੋ ਇੱਕ ਵੀਡੀਓ ਬੜੀ ਵਾਇਰਲ ਹੋਈ ਸੀ ਪਿਛਲੇ ਦਿਨਾਂ ਦੇ ਅੰਦਰ, ਪੂਰੇ Punjab ਦੇ ਅੰਦਰ ਧਰਥਲੀ ਮਚਾਈ ਹੋਈ ਸੀ ਇਸ ਵੀਡੀਓ ਨੇ। ਉਹ ਵੀਡੀਓ ਕਿਹੜੀ ਸੀ? ਉਹ ਜਿਹੜੀ ਵੀਡੀਓ ਦੇ ਵਿੱਚ ਇੱਕ ਜਨਾਨੀ ਕਿਸੇ ਬੰਦੇ ਤੋਂ ਨੰਬਰ ਫੜਦੀ ਨਜ਼ਰ ਆਈ ਜਾਂਦੀ ਹੈ। ਸੋ ਹਰ ਕੋਈ ਉਹ ਵੀਡੀਓ ਵੇਖੀ ਜਾਂਦਾ ਸੀ। ਪੇਜਾਂ ਵਾਲਿਆਂ ਨੇ ਗਰਦ ਠਾਤੀ ਬਾਈ, ਪੇਜਾਂ ਵਾਲਿਆਂ ਨੇ ਬਿਨਾਂ ਸੋਚੇ ਸਮਝੇ ਉਹ ਵੀਡੀਓ ਐਂ ਪਾਤੀ, ਉੱਤੇ ਕੈਪਸ਼ਨ ਲਿਖਤਾ ਵੀ ਇੱਕ ਜਨਾਨੀ ਦੂਸਰੇ ਬੰਦੇ ਤੋਂ ਨੰਬਰ ਫੜੀ ਜਾਂਦੀ ਆ, ਮਤਲਬ ਇਹਨਾਂ ਦੇ ਬੁਢਾਪੇ ਵਿੱਚ ਵੀ ਆਸ਼ਕੀਆਂ ਚੱਲੀ ਜਾਂਦੀ ਹੈ, ਇਸ ਤਰ੍ਹਾਂ ਦਾ ਕੁਝ ਲਿਖ ਕੇ ਪਾਤਾ। ਠੀਕ ਹੈ, ਬਹੁਤ ਜ਼ਿਆਦਾ ਬਈ ਪੇਜਾਂ ਵਾਲੇ ਇੰਨੇ ਖਰਾਬ ਨੇ ਯਾਰ, ਇੰਨੇ ਵਿਊਜ਼ ਲੈਣ ਦੇ ਪਿੱਛੇ ਇੰਨਾ ਜ਼ਿਆਦਾ ਗਾਹ ਪਾ ਦਿੰਦੇ ਨੇ, ਕਿਸੇ ਦੀ ਇੱਜ਼ਤ ਦਾ ਨਹੀਂ ਵੇਖਦੇ, ਕਿਸੇ ਦੀ ਜ਼ਿੰਦਗੀ ਦਾ ਨਹੀਂ ਵੇਖਦੇ ਵੀ ਉਹਦੀ ਜ਼ਿੰਦਗੀ ਖਰਾਬ ਹੁੰਦੀ ਆ, ਇੰਨਾ ਗੰਦ ਪਾਉਂਦੇ ਆ ਯਾਰ। ਸੱਚੀ ਯਾਰ ਮੰਨ ਗਏ ਯਾਰ ਪੇਜਾਂ ਵਾਲਿਆਂ ਨੂੰ, ਮੰਨ ਗਏ ਆਪਾਂ। ਪਰ ਹੁਣ ਜਿਹੜੀ ਬੀਬੀ ਦੀ ਉਹ ਵੀਡੀਓ ਸੀਗੀ, ਹੁਣ ਬੀਬੀ ਦਾ ਤਾਂ ਫੇਸ ਕਲੀਅਰ ਆਇਆ ਉਸ ਵੀਡੀਓ ਦੇ ਵਿੱਚ। ਉਹ ਸਾਈਬਰ ਸੈੱਲ ਦੇ ਪਹੁੰਚ ਗਈ, ਪੁਲਿਸ ਜਾ ਕੇ ਉਹਨੇ ਐਫ ਆਈ ਆਰ ਲਿਖਵਾਤੀ। ਉਹ ਕਹਿੰਦੀ ਅੱਗੇ ਤੋਂ ਜੇਕਰ ਇਹ ਵੀਡੀਓ ਕਿਸੇ ਵੀ ਪੇਜ ਤੋਂ ਵਾਇਰਲ ਹੁੰਦੀ ਆ, ਕੋਈ ਵੀ ਪੇਜ ਅਪਲੋਡ ਕਰਦਾ, ਤਾਂ ਉਹ ਮੇਰੀ ਮੌਤ ਦਾ ਜ਼ਿੰਮੇਵਾਰ ਹੋਊਗਾ। ਇਹ ਗੱਲ ਉਹਨੇ ਕਹਿਤੀ। ਇੰਨੀ ਜ਼ਿਆਦਾ ਹਰਾਸਡ ਹੋ ਗਈ ਯਾਰ ਉਹ ਬੀਬੀ। ਆਪਾਂ ਕਿਉਂ ਕਿਸੇ ਦੀ ਜ਼ਿੰਦਗੀ ਨਾਲ ਖੇਡਣਾ ਯਾਰ? ਹੋਰ ਕੋਈ ਮੁੱਦੇ ਨਹੀਂ ਹੈਗੇ ਦੱਸੋ? ਬਸ ਆਹੀ ਗੱਲਾਂ ਰਹਿ ਗਈਆਂ, ਕਿਸੇ ਦੀ ਜ਼ਿੰਦਗੀ ਨਾਲ ਖੇਡੀ ਜਾਓ। ਮੰਨ ਲਓ ਜੇ ਵੀਡੀਓ ਆ ਵੀ ਗਈ ਜਾਂ ਨੰਬਰ ਹੀ ਫੜਿਆ ਹੁੰਦਾ, ਕਿਉਂ ਪਾਉਂਦੇ ਹੋ ਯਾਰ? ਅਗਲੇ ਦੀ ਜ਼ਿੰਦਗੀ ਅਗਲੇ ਨੂੰ ਲੈਣ ਦੋ ਨਿਆਰੇ, ਜੋ ਮਰਜ਼ੀ ਆ। ਕਿਉਂ ਕਿਸੇ ਦੀ ਜ਼ਿੰਦਗੀ ਖਰਾਬ ਕਰਨੀ? ਮੈਂ ਤਾਂ ਇਹੀ ਕਹਿਣਾ ਯਾਰ। ਮੇਰੀ ਗੱਲ ਤੇ ਨਹੀਂ ਯਕੀਨ, ਤੁਸੀਂ ਆਹ ਵੀਡੀਓ ਵੇਖਿਓ ਉਹਨਾਂ ਦੀ।
ਸਾਰੀ ਪਬਲਿਕ ਨੂੰ ਬੇਨਤੀ ਕਰ ਰਹੀ ਹਾਂ ਕਿ ਮੈਂ ਜੋ ਮੇਰੀ ਵੀਡੀਓ ਵਾਇਰਲ ਹੋਈ ਆ, ਇਹ ਗਲਤ ਹੋ ਰਹੀ ਹੈ ਹੋ ਰਹੀ ਆ। ਕਿਸ ਅ, ਕਿਸੇ ਨੇ ਦੁਆਰਾ ਡਿੱਗਿਆ ਟੋਕਨ ਫੜਾਇਆ ਸੀ, ਮੇਰਾ ਨੰਬਰ ਲਿਖ ਕੇ ਉਹਨਾਂ ਨੇ ਨੈਟ ਉੱਤੇ ਵੀਡੀਓ ਚਾੜੀ ਆ। ਹੁਣ ਅਸੀਂ ਇੱਥੇ ਰਿਪੋਰਟ ਦੇ ਚੁੱਕੇ ਹਾਂ। ਸਭ ਇੱਥੇ ਅੱਗੇ ਤਾਂ ਗਾਣਾ ਲੱਗਿਆ ਸੀ ਨਾ, ਸਭ ਫੜੇ, ਹੁਣ ਇੱਥੇ ਹੀ ਸਭ ਫੜੇ ਜਾਣਗੇ। ਜਿਨ੍ਹਾਂ ਹੁਣ ਆਪਦੀ ਚੁਕੰਨੀ ਨਾਲ ਮੈਂ ਸ਼ਰੇਆਮ ਕਹਿੰਦੀ ਹਾਂ, ਮੈਂ ਇੱਥੇ ਆਪਦੀ ਰਿਪੋਰਟ ਦੇ ਚੁੱਕੀ ਹਾਂ। ਮੇਰੀ ਜਿੱਥੇ ਜਿੱਥੇ ਵੀ ਵੀਡੀਓ ਜਾ ਰਹੀ ਹੈ ਨਾ, ਸਾਰੇ ਚੈੱਕ ਕਰ ਲੈਣ। ਮੈਂ ਜੇ ਮੈਂ ਇਹ ਇਹਦੋਂ ਬਾਅਦ ਵੀ ਮੇਰੀ ਵੀਡੀਓ ਆਈ, ਮੇਰੀ ਮੌਤ ਦੇ ਜ਼ਿੰਮੇਦਾਰ ਸਾਰਿਆਂ ਨੂੰ ਹੀ ਗੁਨਾਹਗਾਰ ਬਣਾਇਆ ਜਾਵੇ।
ਵੇਖੀ ਵੀਡੀਓ, ਹੋ ਗਿਆ ਯਕੀਨ ਯਾਰ? ਇੰਨਾ ਜ਼ਿਆਦਾ ਹਰਾਸਡ ਨਹੀਂ ਕਰੀਦਾ ਹੁੰਦਾ। ਪੇਜਾਂ ਵਾਲਿਓ, ਤੁਹਾਡਾ ਕੰਮ ਹੈ ਵੀਡੀਓ ਚੱਕ ਕੇ ਪਾਉਣੀ, ਤੁਹਾਨੂੰ ਵਿਊਜ਼ ਆਉਂਦੇ ਨੇ, ਪਰ ਮਾੜਾ ਮੋਟਾ ਵੇਖ ਲਿਆ ਕਰੋ ਯਾਰ, ਢੰਗ ਦੀ ਚੀਜ਼ ਪਾ ਲਿਆ ਕਰੋ ਯਾਰ। ਐਦਾਂ ਕਿਸੇ ਨੂੰ ਵੀ ਤੰਗ ਨਹੀਂ ਕਰੀਦਾ। ਇੰਨਾ ਜ਼ਿਆਦਾ ਹਰਾਸਡ ਕਿਸੇ ਨੂੰ ਨਹੀਂ ਕਰੀਦਾ ਕਿ ਉਹ ਆਪਣੀ ਜਾਨ ਦੇਣ ਤੱਕ ਆ ਜਾਵੇ। ਆਹ ਵੀਡੀਓ ਸਪੈਸ਼ਲੀ ਐਸੇ ਮੁੱਦੇ ਕਾਰਨ ਬਣਾਈ ਸੀਗੀ ਵੀ ਸੋ ਇਸ ਤਰ੍ਹਾਂ ਪੇਜਾਂ ਵਾਲੇ ਕਿਸੇ ਦੀ ਵੀ ਜ਼ਿੰਦਗੀ ਖਰਾਬ ਕਰ ਸਕਦੇ ਨੇ। ਤੁਹਾਨੂੰ ਇਹ ਦੇਖਣਾ ਪੈਣਾ ਕਿ ਤੁਸੀਂ ਕਿਹੜੀ ਚੀਜ਼ ਕੰਜ਼ਿਊਮ ਕਰੀ ਜਾਂਦੇ ਹੋ, ਕਿਹੜੀ ਵੀਡੀਓ ਵੇਖੀ ਜਾਂਦੇ ਹੋ, ਉਹ ਵੀਡੀਓ ਦਾ ਅਸਲ ਸੱਚਾਈ ਕੀ ਹੋਊਗੀ, ਇਹ ਤੁਹਾਨੂੰ ਲੱਭਣੀ ਪੈਣੀ ਆ। ਅੱਜ ਦੇ ਸਮੇਂ ਸੋਸ਼ਲ ਮੀਡੀਆ ਉੱਤੇ ਬਹੁਤ ਜ਼ਿਆਦਾ ਗਲਤ ਅਫਵਾਹਾਂ ਉੱਡਦੀਆਂ ਨੇ ਤੇ ਉਹਨੂੰ ਆਪਾਂ ਸੱਚ ਵੀ ਮੰਨ ਲੈਂਦੇ ਆ, ਕਿਉਂਕਿ ਕਈ ਵਾਰੀ ਉਹਦੀ ਸੱਚਾਈ ਤਾਂ ਸਾਡੇ ਸਾਹਮਣੇ ਆਉਂਦੀ ਨਹੀਂ ਗੀ। ਹੁਣ ਜੋ ਅਸੀਂ ਵੇਖਿਆ ਉਹ ਅਸੀਂ ਸੱਚ ਮੰਨ ਲੈਂਦੇ ਆ।
ਐਂ ਹੁੰਦਾ ਬਈ ਹਰ ਪਾਸੇ। ਸੋ ਯਾਰ ਇਹ ਆਪਣਾ ਆਪ ਦਾ ਫਰਜ਼ ਵੀ ਬਣਦਾ ਵੀ ਆਪਾਂ ਹਰੇਕ ਚੀਜ਼ ਨੂੰ ਕ੍ਰੋਸ ਚੈੱਕ ਕਰੀਏ। ਜੇ ਕੋਈ ਚੀਜ਼ ਆਈ ਜਾਂਦੀ ਹੈ, ਉਹਦੀ ਆਪਾਂ ਥੋੜ੍ਹੀ ਪੜਤਾਲ ਕਰੀਏ। ਜੇ ਤੁਸੀਂ ਪੜਤਾਲ ਨਹੀਂ ਕਰ ਸਕਦੇ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਇਸੇ ਤਰ੍ਹਾਂ ਦੀਆਂ ਵੀਡੀਓਜ਼ ਪਾਉਂਦੇ ਹਾਂ, ਸੱਚ ਤੇ ਸੱਚਾਈ ਸਾਹਮਣੇ ਲੈ ਕੇ ਆਉਂਦੇ ਹਾਂ। ਸੋ ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਵੀਡੀਓ ਦੇ ਅੰਦਰ। ਸਤਿ ਸ਼੍ਰੀ ਅਕਾਲ ਜੀ।